ਗੁਰਜੀ ਕੀ ਪਤੇ ਆਸਾ ਮਹੱਲਾ ਚੌਥਾ ਮਨ ਨਾਮ ਜਪਾਨਾ ਹਰ ਹਰ ਮਨ ਭਾਨਾ ਹਰ ਭਗਤ ਜਨਾ ਮਨ ਚਾਉ ਜੀਉ ਜੋ ਜਾਨ ਮਰ ਜੀਵੇ ਤੈਨ ਅੰਮ੍ਰਿਤ ਪੀਵੇ ਮਨ ਲਾਗਾ ਗੁਰਮਤਿ ਭਾਉ ਜੀਉ ਮਨ ਹਰ ਹਰ ਪਾਉ ਗੁਰ ਕਰੇ ਪਸਾਉ ਜੀਵਨ ਮੁਕਤ ਸੁਖ ਹੋਈ ਜੀਵਨ ਮਰਨ ਹਰਨਾਮ ਸੁਹੇਲੇ ਮਨ ਹਰ ਹਰ ਹਿਰਦੈ ਸੋਈ ਮਨ ਹਰ ਹਰ ਵਸਿਆ ਗੁਰਮਤਿ ਹਰ ਰਸਿਆ ਹਰ ਹਰ ਰਸ ਗਟਾਕ ਹਰ ਹਰ ਰਸ ਗਟਾਕ ਪੀਆ ਜੀਓ ਮਨ ਨਰ ਹਰ ਹਰ ਰਸ ਗਟਾਕ ਪੀਆ ਜੀਓ ਮਨ ਨਾਮ ਜਪਨ ਹਰ ਹਰ ਮਨ ਭਾਨਾ ਹਰ ਭਗਤ ਜਨਾ ਮਨ ਚਾਉ ਜੀਉ ਜਗ ਮਰਨ ਨ ਭਾਇਆ ਨਿਤ ਆਪ ਲੁਕਾਇਆ ਮਤ ਜਮ ਪਕਰੈ ਲੈ ਜਾਏ ਜੀਉ ਮਤ ਜਮ ਪਕਰੈ ਲੈ ਜਾਏ ਜੀਉ ਹਰ ਅੰਤਰ ਬਾਹਰ ਹਰ ਪ੍ਰਭ ਏਕੋ ਇਹ ਜੀਆੜਾ ਰਖਿਆ ਨਾ ਜਾਏ ਜੀਉ ਕਿਉ ਜੀਉ ਰਖੀਜੈ ਹਰ ਵਸਤ ਲੋੜੀਜੈ ਜਿਸ ਕੀ ਵਸਤ ਸੋ ਲੈ ਜਾਏ ਜੀਵ ਮਨਮੁਖ ਕਰਨ ਪਲਾਵਕਾਰ ਭਰਮੇ ਮਨਮੁਖ ਕਰਨ ਪਲਾਵਕਾਰ ਭਰਮੇ ਸਭ ਔਖਦਾਰੂ ਲਾਏ ਜੀਵ ਜਿਸ ਕੀ ਵਸਤ ਪ੍ਰਵਲੈ ਸੁਆਮੀ ਜਾਨ ਉਬਰੇ ਸਬਦ ਕੁਮਾਇ ਜੀਵ ਜਗ ਮਰਨ ਨ ਭਾਇਆ ਨਿਤ ਆਪ ਲੁਕਾਇਆ ਮਤ ਜਾਮ ਪਕਰੈ ਲੈ ਜਾਏ ਜੀਓ ਤੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ ਜਾਨ ਉਬਰੇ ਹਰ ਹਰ ਧਿਆਨ ਜੀਓ ਹਰ ਸੋਭਾ ਪਾਈ ਹਰ ਨਾਮ ਵਡਾਈ ਹਰਦਰ ਗਹਿ ਪੈਦੇ ਜਾਨ ਜੀਓ ਹਰਦਰ ਗਹਿ ਪੈਦੇ ਹਰ ਨਾਮੈ ਹਰ ਨਾਮੈ ਸਿਧੇ ਹਰ ਨਾਮੈ ਤੇ ਸੁਖ ਪਾਇਆ ਜਨਮ ਮਰਨ ਦੂਵੇ ਦੁੱਖ ਮੀਟੇ ਜਨਮ ਮਰਨ ਦੂਵੇ ਦੁੱਖ ਮੀਟੇ ਜਨਮ ਮਰਨ ਦੂਵੇ ਦੁੱਖ ਮੀਟੇ ਹਰ ਰਾਮੈ ਨਾਮ ਸਮਾਇਆ ਹਰ ਜਨ ਪ੍ਰਭ ਰਾਲ ਹਰ ਜਨ ਪ੍ਰਭ ਰਾਲ ਏਕੋ ਹੋਏ ਹਰ ਜਨ ਪ੍ਰਭ ਏਕ ਸਮਾਨ ਜੀਓ ਇਹ ਵਿਸ਼ਰਾਮ ਧਿਆਨ ਨਾਲ ਲਾਉਣਾ ਹੈ ਹਰ ਜਨ ਇਹ ਸੰਬੰਧਕ ਪਾਠ ਹੈ ਹਰ ਜਨ ਪ੍ਰਭ ਰਾਲ ਇਥੇ ਠਮਕ ਹਰ ਜਨ ਪ੍ਰਭ ਰਲ ਇੱਕੋ ਹੋਈ ਇਥੇ ਵਿਸਰਾਮ ਹੈ ਹਰ ਜਨ ਪ੍ਰਭ ਇਹ ਇਹ ਵੀ ਇਥੇ ਪ੍ਰਾਪਤਿ ਠਮਕ ਲਾ ਦਿੰਨੀ ਹੈ ਹਰ ਜਨ ਪ੍ਰਭ ਏਕ ਸਮਾਨ ਜੀਵ ਹਰ ਜਨ ਹਰ ਪ੍ਰਭ ਇੱਕੋ ਹਰ ਜਨ ਪ੍ਰਭ ਰਲ ਇੱਕੋ ਹੋਏ ਹਰ ਜਨ ਪ੍ਰਭ ਏਕ ਸਮਾਨ ਜੀਵ ਤੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ ਰੂਪਾਵੈ ਹਰ ਹਰ ਜੰਦੂਈ ਏਕ ਹੈ ਬਿਬ ਵਿਚਾਰ ਕਛ ਨਾਹੀ ਜਲਤੀ ਉਪਜਿਤ ਰੰਗ ਜਿਉ ਜਲ ਹੀ ਵਿਖੇ ਸਮੋਇ ਤੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ ਜਨ ਉਬਰੇ ਹਰ ਹਰ ਧਿਆਨ ਜੀਉ ਜਗ ਉਪਜਾ ਬਿਨਸਾ ਬਿਨਸ ਬਿਨਾਸੈ ਜਗ ਲਗ ਗੁਰਮੁਖ ਅਸਥਿਰ ਹੋਇ ਜੀਉ ਗੁਰ ਮੰਤਰ ਦਰੜਾਏ ਹਰ ਰਸ ਕਰਸਾਏ ਹਰ ਅੰਮ੍ਰਿਤ ਹਰ ਮੁਖ ਚੋਏ ਜੀਉ ਹਰ ਅੰਮ੍ਰਿਤ ਹਰ ਰਸ ਪਾਇਆ ਹਰ ਅੰਮ੍ਰਿਤ ਰਸ ਪਾਇਆ ਹਰ ਅੰਮ੍ਰਿਤ ਰਸ ਪਾਇਆ ਮੁਆ ਜੀਵਾਇਆ ਮੁਆ ਜੀਵਾਇਆ ਫਿਰ ਬਾਹੜ ਜਨ ਮਰਨ ਨਾ ਹੋਈ ਹਰ ਹਰ ਨਾਮ ਅਮਰ ਪਦ ਪਾਇਆ ਹਰ ਨਾਮ ਸਮਾਵੈ ਸੋਈ ਜਨ ਨਾਨਕ ਨਾਮ ਆਧਾਰ ਟੇਕ ਹੈ ਬਿਨ ਨਾਵੈ ਅਵਰ ਨ ਕੋਈ ਜੀਉ ਜਗ ਉਪਜੈ ਬਿਨ ਜਗ ਉਪਜੈ ਬਿਨ ਸੈ ਬਿਨ ਸੁਬਨਾਸੈ ਲੱਗ ਗੁਰਮੁਖ ਅਸਥਿਰ ਹੋਇ ਜੀਉ ਆਸਾ ਮਹੱਲਾ ਚੌਥਾ ਛੰਤ ਵੱਡਾ ਮੇਰਾ ਗੋਵਿੰਦ ਅਗਮ ਅਗੋਚਰ ਗੋਵਿੰਦ ਵੱਡਾ ਮੇਰਾ ਗੋਵਿੰਦ ਅਗਮ ਅਗੋਚਰ आदि निरंजन निरंकार जीव ताकी गात कहि न जाई अमित वढाई इत्थे विश्राम लौणा है ताकी गत कहि न जाई अमित वढाई मेरा गोविंद अलख अपार जीव गोविंद अलख अपार अपरंपर गोविंद अलख अपार अपरंपर आप आपणा जाना है ਕਿਆ ਇਹ ਜੰਤ ਵਿਚਾਰੇ ਕਹੀਐ ਜੋ ਤੁਧ ਆਖ ਵਖਾਣਾ ਵਿਚਾਰੇ ਵਿਚਾਰੇ ਉਚਾਰਨ ਕਰਨਾ ਵਿਚਾਰੇ ਨਹੀਂ ਕਹਿਣਾ ਕਿਆ ਇਹ ਜੰਤ ਵਿਚਾਰੇ ਕਹੀਐ ਜੋ ਤੁਧ ਆਖ ਵਖਾਣਾ ਜਿਸਨੋ ਨਜ਼ਰ ਕਰਹਿ ਤੂੰ ਆਪਣੀ ਸੋ ਗੁਰਮੁਖ ਕਰੇ ਵਿਚਾਰ ਜੀਉ ਵੱਡਾ ਮੇਰਾ ਗੋਵਿੰਦ ਅਗਮ ਅਗੋਚਰ ਆਦੇ ਨਰੰਜਨ ਨਰੰਕਾਰ ਜੀਓ ਨਿਰੰਜਨ ਜਜਾ ਸ਼ੁੱਧ ਬੂਨਾ ਨਿਰੰਜਨ ਨਹੀਂ ਕਹਿਣਾ ਤੂੰ ਆਦ ਪੁਰਖ ਅਪਰੰਪਰ ਕਰਤਾ ਤੇਰਾ ਪਾਰ ਨਾ ਪਾਇਆ ਜਾਏ ਜੀਓ ਤੂੰ ਘਾਟ ਤੂੰ ਆਦ ਤੂੰ ਘਾਟ ਘਟ ਅੰਤਰ ਸਰਬ ਨਰੰਤਰ ਸਭ ਰਹਿਆ ਸਮਾਇ ਜੀਓ ਘਾਟ ਅੰਤਰ ਪਾਰ ਬ੍ਰਹਮ ਪਰਮੇਸ਼ਰ ਤਾ ਕਾ ਅੰਤ ਨਾ ਪਾਇਆ ਤਿਸ ਰੂਪ ਨਰੇਕ ਆਦਿਸ਼ਟ ਅਗੋਚਰ ਗੁਰਮੁਖ ਲਖ ਲਖਾਇਆ ਗੁਰਮੁਖ ਅ ਲਖ ਲਖਾਇਆ ਅ ਲਖ ਉਚਾਰ ਕਰਮ ਸਦਾ ਆਨੰਦ ਰਹੈ ਦਿਨ ਰਾਤੀ ਸਹਜੇ ਨਾਮ ਸਮਾਇ ਜੀਉ ਤੂੰ ਆਦਿ ਕੁਰਕ ਅਪਰੰਪਰ ਕਰਤਾ ਤੇਰਾ ਪਾਰ ਨਾ ਪਾਇਆ ਜਾਏ ਜੀਉ ਤੂੰ ਸਤਿ ਪਰਮੇਸ਼ਰ ਸਦਾ ਅਬਨਾਸੀ ਹਰ ਹਰ ਗੁਣੀ ਨਿਧਾਨ ਜੀਵ ਹਰ ਹਰ ਗੁਣੀ ਨਿਧਾਨ ਜੀਵ ਹਰ ਹਰ ਪ੍ਰਭ ਏਕੋ ਅਵਰ ਨਾ ਕੋਈ ਤੂੰ ਆਪੇ ਪੁਰਖ ਸਜਾਨ ਜੀਵ ਜਿਹੜੇ ਜੀਓ ਪਦ ਹੈ ਨਾ ਇਹ ਸਾਰੇ ਨਖੇਰ ਕੇ ਪੜਨੇ ਆ ਪੁਰਖ ਸਜਾਨ ਤੂੰ ਪ੍ਰਧਾਨ ਤੁਦ ਜੇਵੜ ਅਵਰ ਨਾ ਕੋਈ ਤੇਰਾ ਸ਼ਬਦ ਸਭ ਤੂੰ ਹੈ ਵਰਤੈ ਤੂੰ ਹੈ ਪਾਠ ਇਕਠਈਆ ਤੇਰਾ ਸ਼ਬਦ ਸਭ ਤੂੰ ਹੈ ਵਰਤਾ ਤੂੰ ਆਪੇ ਕਰਹਿ ਸੋ ਹੋਈ ਤੂੰ ਆਪੇ ਕਰਹਿ ਸੋ ਹੋਈ ਹਰ ਸਾਲ ਮਹਿ ਰਵਿਆ ਏਕੋ ਸੋਈ ਗੁਰਮੁਖ ਲਖਿਆ ਹਰ ਨਾਮ ਜੀਉ ਤੂੰ ਸਤ ਪਰਮੇਸ਼ਰ ਸਦਾ ਅਬਨਾਸੀ ਹਰ ਹਰ ਗੁਣੀ ਨਿਧਾਨ ਜੀਉ ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ ਤੇ ਵੀ ਤੂੰ ਹੈ ਪਾਤ ਇਕੱਠਾ ਹੀ ਹੈ ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ ਜੋ ਭਾਵੈ ਤਵੇ ਚਲਾਏ ਜੀਉ ਤੁਧ ਆਪੇ ਭਾਵੈ ਤਵੇ ਚਲਾਵੈ ਸਭ ਤੇਰਾ ਸ਼ਬਦ ਸਮਾਏ ਜੀਉ ਸ਼ਬਦ ਸਭ ਸ਼ਬਦ ਸਮਾਵੇ ਜਾਂ ਤੁਧ ਭਾਵੈ ਤੇਰਾ ਸ਼ਬਦ ਵਡਿਆਈ ਗੁਰਮੁਖ ਬੁੱਧ ਪਾਈਐ ਆਪ ਗਵਾਈਐ ਸਬਦੇ ਰਹਿ ਆ ਸਮਾਈ ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ ਸ਼ਬਦ ਨਹੀਂ ਕਹਿਣਾ ਸ਼ਬਦ ਸ਼ਬਦ ਬਹੁਤ ਵਰੀਏ ਪਾਣਾ ਹੈ ਪਹਿਲਾਂ ਵੀ ਬਹੁਤ ਵਰੀ ਦੱਸ ਦਿੱਤਾ ਹੈ ਵੀ ਇਹਨੂੰ ਬੱਬੇ ਨਾਲ ਉਚਾਰਨ ਕਰਨਾ ਹੈ ਸ਼ਬਦ ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ ਤੇਰਾ ਸ਼ਬਦ ਅਗੋਚਰ ਗੁਰਮੁਖ ਪਾਈਐ ਨਾਨਕ ਨਾਮ ਸਮਾਈ ਜੀਉ ਸਭ ਤੂੰ ਹੈ ਕਰਤਾ ਸਭ ਤੇਰੀ ਵਡਿਆਈ ਜੋ ਭਾ ਲੈ ਤੇ ਵਚ ਲਾਏ ਜੀਉ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਆਸਾ ਮਹੱਲਾ ਚੌਥਾ ਛੰਤ ਘਰ ਚੌਥਾ ਹਰ ਅੰਮ੍ਰਿਤ ਭਿੰਨੇ ਲੂਏਣਾ ਮਨ ਪ੍ਰੇਮ ਰਤਨਾ RAM ਰਾਜੀ ਮਨ ਪ੍ਰੇਮ ਰਤਨਾ RAM ਰਾਜੀ राम राजे नहीं कहना राम राजे पुल्ला ही उच्चारण करना है बखरा पाठ ही है मान राम कसवट्टी लाया कंचन सो विन्ना मान ये थी हम लग जाएगी राम कसवट्टी लाया कसवटी नहीं कहना थोड़ा तो जा कस के बोलना है कसवटी लाया कंचन सो विन्ना गुरमुख रंग चलूलिया ਮੇਰਾ ਮਾਨਤਨੋਂ ਪਿੰਨਾ ਮੇਰਾ ਇਥੇ ਯਮਕ ਲੱਗ ਜੇਗੀ ਮਾਨਤਨੋਂ ਪਿੰਨਾ ਜਨ ਨਾਨਕ ਮੁਸਕ ਝਕੋਲਿਆ ਸਭ ਜਨਮ ਧਨ ਧੰਨਾ ਇਆਮ ਤਕਰੀਬਨ ਸਾਰੇ ਹੀ ਝਕੋਲਿਆ ਕਹਿ ਜਾਂਦੇ ਹਨ ਕੱਕੇ ਦੀ ਜਗ੍ਹਾ ਘੱਗਾ ਲਾ ਜਾਂਦੇ ਹਨ ਧਿਆਨ ਨਾਲ ਉਚਾਰਨ ਕਰਨਾ ਝ ਕੋਲਿਆ ਝੋਲਿਆ ਨਹੀਂ ਕਹਿਣਾ ਹੈ ਯਾਨੀ ਇਹ ਮੇਨਤ ਨਾਲੇ ਪਦ ਸ਼ੁੱਧ ਹੁੰਦੇ ਹਨ ਚਕੂਲਿਆ ਇਸੇ ਤਰ੍ਹਾਂ ਕਟੰਥ ਪਾਤਾਰ ਭਗਤ ਪੀਟਤ ਚਾਪੀੜਾ ਯਾਨੀ ਬਹੁਤ ਐਸੇ ਪਾਧ ਹਨ ਜਿਹੜੇ ਆਪਾਂ ਲਿਖਿਆ ਤੇ ਕੋਈ ਹੋਰ ਹੀ ਹੁੰਦੇ ਆ ਅੱਖਰ ਤੇ ਹੋਰ ਹੀ ਵਿੱਚ ਬੋਲ ਜਾਂਦੇ ਆ ਇਸ ਕਰਕੇ ਤੇ ਧਿਆਨ ਨਾਲ ਉਚਾਰਨ ਕਰਨਾ ਜਨ ਨਾਨਕ ਮੁਸਕ ਝਾਕੂ ਲਿਆ ਸਭ ਜਨਮ ਧਾਨ ਧੰਨਾ ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣਿਆ ਰਾਮ ਰਾਜੀ ਜਿਸ ਲਾਗੀ ਪੀਰ ਪਰਮ ਕੀ ਸੋ ਜਾਣੈ ਜਰੀਆ ਜਿਸ ਲਾਗੀ ਪੀਰ ਪਰਮ ਕੀ ਇਥੇ ਵਿਸਰਾਮ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤਿਗੁਰ ਮੀਲ ਹਰ ਜਗ ਦੁੱਤਰ ਤਰੀਆ ਹਾਮ ਮੂਰਖ ਮੁਗਦ ਸਰਣਾਗਤੀ ਨਿਲ ਗੋਵਿੰਦ ਰੰਗਾਰਾਮ ਰਾਜੀ ਗੁਰ ਪੂਰੈ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਾਨ ਤਨ ਸ਼ਬਦ ਵਿਗਾਸਿਆ ਜਾਪ ਅਨਤ ਤਰੰਗਾ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤ ਸੰਗਾ ਸਤ ਸੰਗਾ ਬਾਤ ਇਕੱਠੇ ਹੀ ਕਰਨਾ ਦੀਨ ਦਇਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਯਾ RAM ਰਾਜੇ ਹਉ ਮੰਗਉ ਸ਼ਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਸ਼ਲ ਹਰ ਬਿਰਦ ਹੈ ਹਰ ਲਾਜ ਰਖਾਇਆ ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ